ਕਿ IPL 2024 season 'ਚ ਮਹਿੰਦਰ ਸਿੰਘ ਧੋਨੀ ਆਖਰੀ ਵਾਰ ਖੇਡਦੇ ਨਜ਼ਰ ਆਉਣਗੇ? ਕਿ ਇਸ ਸੀਜ਼ਨ 'ਚ ਮਹਿੰਦਰ ਸਿੰਘ ਧੋਨੀ ਦੀ ਥਾਂ ਕੋਈ ਹੋਰ ਕਰੇਗਾ ਚੇਨਈ ਸੁਪਰ ਕਿੰਗਸ ਦੀ ਕਪਤਾਨੀ? ਹਾਲਾਂਕਿ ਮਾਹੀ ਨਾਲ ਜੁੜੀਆਂ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਚੇਨਈ ਸੁਪਰ ਕਿੰਗਸ ਦੇ ਸਾਬਕਾ ਖਿਡਾਰੀ ਅੰਬਾਤੀ ਰਾਇਡੂ ਦਾ ਮੰਨਣਾ ਹੈ ਕਿ ਇਸ ਸੀਜ਼ਨ 'ਚ ਕੈਪਟਨ ਕੂਲ ਕਪਤਾਨ ਨਹੀਂ ਹੋਣਗੇ, ਬਲਕਿ ਕੋਈ ਹੋਰ ਖਿਡਾਰੀ CSK ਦੀ ਕਪਤਾਨੀ ਕਰਦੇ ਨਜ਼ਰ ਆਏਗਾ। ਹਾਲਾਂਕਿ ਇਸ ਤੋਂ ਪਹਿਲਾਂ IPL 2022 season ਵਿੱਚ ਮਹਿੰਦਰ ਸਿੰਘ ਧੋਨੀ ਦੀ ਜਗ੍ਹਾ ਰਵਿੰਦਰ ਜਡੇਜਾ ਨੂੰ ਕਪਤਾਨ ਬਣਾਇਆ ਗਿਆ ਸੀ। ਫਿਰ ਇਹ ਫੈਸਲਾ ਸਹੀ ਸਾਬਤ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਮਾਹੀ ਨੇ ਫਿਰ ਤੋਂ ਕਪਤਾਨੀ ਸੰਭਾਲੀ। ਅੰਬਾਤੀ ਰਾਇਡੂ ਨੇ ਕਿਹਾ ਕਿ ਪ੍ਰਭਾਵੀ ਖਿਡਾਰੀ ਨਿਯਮ ਦੇ ਕਾਰਨ ਮਹਿੰਦਰ ਸਿੰਘ ਧੋਨੀ ਆਪਣੀ ਟੀਮ ਦੀ ਕਪਤਾਨੀ ਕਿਸੇ ਹੋਰ ਖਿਡਾਰੀ ਨੂੰ ਦੇ ਸਕਦੇ ਨੇ। ਇਸ ਲਈ ਇਹ IPL Chennai super Kings ਲਈ ਬਦਲਾਅ ਦਾ ਸੀਜ਼ਨ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਮਾਹੀ ਆਖਰੀ ਵਾਰ IPL 'ਚ ਨਜ਼ਰ ਆ ਸਕਦੇ ਨੇ। ਹਾਲਾਂਕਿ ਜੇਕਰ ਕੈਪਟਨ ਕੂਲ ਅਗਲੇ ਕੁਝ ਸੀਜ਼ਨ ਖੇਡਣਾ ਚਾਹੁੰਦੇ ਨੇ ਤਾਂ ਸ਼ਾਇਦ ਕਪਤਾਨੀ 'ਚ ਕੋਈ ਬਦਲਾਅ ਨਹੀਂ ਹੋਵੇਗਾ, ਯਾਨੀ ਉਹ ਕਪਤਾਨ ਬਣੇ ਰਹਿਣਗੇ। ਨਿੱਜੀ ਤੌਰ ਤੇ ਮੈਂ ਚਾਹਾਂਗਾ ਕਿ ਉਹ ਕਪਤਾਨ ਬਣੇ ਰਹਿਣ, IPL 'ਚ ਚੇਨਈ ਸੁਪਰ ਕਿੰਗਸ ਦਾ ਹਿੱਸਾ ਰਹੇ। ਅੰਬਾਤੀ ਰਾਇਡੂ ਨੇ ਕਿਹਾ ਕਿ ਜੇਕਰ ਮਹਿੰਦਰ ਸਿੰਘ ਧੋਨੀ 10% ਵੀ ਫਿੱਟ ਹੁੰਦੇ ਨੇ ਤਾਂ ਉਹ ਪੂਰਾ ਸੀਜ਼ਨ ਖੇਡਣਗੇ। ਸੱਟ ਕਾਰਨ ਉਹ ਕ੍ਰਿਕਟ ਤੋਂ ਦੂਰ ਨਹੀਂ ਰਹਿਣਗੇ। ਉਹ ਸੱਟ ਨਾਲ ਖੇਡਦੇ ਰਹੇ ਨੇ। ਪਿਛਲੇ ਸੀਜ਼ਨ ਵਿੱਚ ਵੀ ਉਹ ਸੱਟ ਨਾਲ ਜੂਝ ਰਹੇ ਸਨ, ਪਰ ਪੂਰਾ ਟੂਰਨਾਮੈਂਟ ਖੇਡਿਆ ਸੀ। ਇਸ ਲਈ ਮੇਰਾ ਮੰਨਣਾ ਹੈ ਕਿ ਇਸ ਵਾਰ ਵੀ ਮਾਹੀ ਪੂਰਾ ਸੀਜ਼ਨ ਖੇਡਣਗੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸੀਜ਼ਨ ਵਿੱਚ ਚੇਨਈ ਸੁਪਰ ਕਿੰਗਸ ਨੇ ਮਹਿੰਦਰ ਸਿੰਘ ਧੋਨੀ ਦੀ ਕਪਤਾਨੀ ਵਿੱਚ 6ਵੀਂ ਵਾਰ IPL ਖਿਤਾਬ ਜਿੱਤਿਆ ਸੀ। ਇਸ ਵਾਰ ਮਾਹੀ ਦੀ ਟੀਮ ਡਿਫੈਂਡਿੰਗ ਚੈਂਪੀਅਨ ਵਜੋਂ ਉਤਰੇਗੀ। IPL 2024 season 22 March ਤੋਂ ਸ਼ੁਰੂ ਹੋ ਰਿਹਾ ਹੈ।